ਇੱਕ ਮੰਦਪਾ ਕੀ ਖਟਾ ਨਿਕਲ ਕੇ ਸਾਹਮਣੇ ਆਈ ਹੈ ਕਿ ਮੌਸਮ ਦਾ ਇਕਦਮ ਜਦੋਂ ਮੂਜਾਜ ਬਦਲਿਆ ਸੀ ਤਾਂ ਸ਼ੁੱਕਰਵਾਰ ਦੀ ਸ਼ਾਮ ਨੂੰ ਇਕਦਮ ਜਿਹੜੇ ਇਹ ਕ્રાਫਟ ਮੇਲਾ ਜਿਸ ਜਗ੍ਹਾ ਤੇ ਉੱਤੇ ਅਸੀਂ ਖੜੇ ਆ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਮਾਡਲਸ ਨੇ ਉਹਨਾਂ ਦੇ ਰੈਪਲੀਕਾ ਜੋ ਨੇ ਉਹ ਲਗਾਏ ਗਏ ਸਨ ਜਿਸ ਤਰ੍ਹਾਂ Eiffel Tower ਦਾ ਜਿਹੜੇ ਰੈਪਲੀਕਾ ਲਗਾਈ ਸੀ ਤਾਂ ਜਦੋਂ ਹਵਾ ਤੇਜ਼ ਚੱਲੀ ਹੈ ਜਦੋਂ ਨੇਰੀ ਆਈ ਹੈ ਜਦੋਂ ਮੌਸਮ ਦਾ ਇਕਦਮ ਮੂਜਾਜ ਬਦਲਿਆ ਹੈ ਤਾਂ ਇਹ ਜਿਹੜਾ ਇਹ ਟਾਵਰ ਹੈ ਇਹ نیچے ਗਿਰੇ ਆਇਆ ਹੈ ਜਿਸ ਦੇ ਕਾਰਨ ਦੋ ਸ਼ਖਸ਼ ਜਿਹੜੇ ਨੇ ਉਹ ਜ਼ਖਮੀ ਹੋ ਗਏ ਸਨ ਉਹ ਜਿਨ੍ਹਾਂ ਵਿੱਚੋਂ ਇੱਕ ਦੀ ਜੋ ਹੈ ਹੁਣ ਉਹ ਮੌਤ ਹੋ ਚੁੱਕੀ ਹੈ ਔਰ ਮੈਂ ਦੱਸਣਾ ਚਾਹਾਂਗਾ ਕਿ ਇੱਕ ਜਿਹੜਾ ਇਲੈਕਟ੍ਰੀਸ਼ੀਅਨ ਸੀ ਜਿਹੜਾ ਕੋਈ ਇੱਥੇ ਕੰਮ ਕਰ ਰਿਹਾ ਸੀ ਔਰ ਦੂਸਰਾ ਜੋ ਹੈ ਇਸ ਕ੍ਰਾਫਟ ਮੇਲੇ ਨੂੰ ਦੇਖਣ ਆਇਆ ਸੀ ਜਿਸ ਦੀ ਮੌਤ ਹੋਈ ਹੈ ਔਰ ਉਹ ਦੱਸਿਆ ਜਾ ਰਿਹਾ ਹੈ ਕਿ ਉਹ ਕਲੀਚਪੁਰ ਪਿੰਡ ਦਾ ਰਵਿੰਦਰ ਨਾਮ ਦਾ ਸ਼ਖਸ਼ ਹੈ ਕਿ ਜਿਸ ਦੀ ਮੌਤ ਹੋ ਗਈ ਹੈ ਔਰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਕ੍ਰਾਫਟ ਮੇਲੇ ਦੇ ਦੌਰਾਨ ਜਦੋਂ ਤੇਜ਼ ਹਨੇਰੀ ਚੱਲੀ ਹੈ ਤਾਂ ਉਸ ਤੋਂ ਬਾਅਦ ਐਫਲ ਟਾਵਰ ਦਾ ਜੋ ਰੈਪਲੀਕ ਜਿੱਥੇ ਬਣਾਏ ਗਏ ਨੇ ਬਰਜ ਖਲੀਫਾ ਦਾ ਰੈਪਲੀਕਾ ਬਣਾਇਆ ਗਿਆ ਹੈ ਹੋਰ ਕਈ ਮਾਡਲਸ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ ਔਰ ਇਸ ਐਫਲ ਟਾਵਰ ਦੇ ਜੋ ਹੈ ਤੇਜ਼ ਹਵਾ ਕਾਰਨ ਗਿਰ ਗਿਆ ਉਹ ਉਹਨਾਂ ਦੋ ਸਖਸ਼ਾਂ ਦੇ ਉੱਪਰ ਗਿਰਿਆ ਜਿਸ ਦੇ ਵਿੱਚੋਂ ਇੱਕ ਦੀ ਜੋ ਹੈ ਮੌਤ ਹੋ ਚੁੱਕੀ ਹੈ ਔਰ ਦੂਸਰਾ ਜੋ ਹੈ ਉਹ ਗੰਭੀਰ ਜ਼ਖਮੀ ਹੈ ਜੋ ਕਿ ਹਾਲੇ ਜ਼ੇਰੇ ਇਲਾਜ ਹੈ ਔਰ ਕਿਤਨਾ ਕਿਤੇ ਜ਼ਰੂਰ ਇਹ ਵੀ ਹੁਣ ਜਾਂਚ ਦਾ ਵਿਸ਼ਾ ਹੈ ਕਿ ਇਹ ਅੰਗੈਲੀ ਕਿਉਂ ਹੋਈ ਹੈ ਕਿਉਂ ਨਹੀਂ ਇਹ ਪੱਕੇ ਤੌਰ ਦੇ ਉੱਤੇ ਕਿਉਂ ਨਹੀਂ ਇਹਨੂੰ ਕਿਸ ਤਰ੍ਹਾਂ ਫਿਟ ਕੀਤਾ ਗਿਆ ਸੀ ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ ਜਾਂਚ ਕੀਤੀ ਜਾਵੇ ਤਾਂ ਜੋ ਕਿ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਇਹ ਜੋ ਟਾਵਰ ਡਿਗ ਗਿਆ ਜਾਂ ਕੀ ਕਾਰਨ ਰਹੇ ਨੇ ਜਾਂ ਕੋਈ ਗਲਤੀ ਕੀਤੀ ਗਈ ਹੈ ਜਾਂ ਕੋਈ ਹੋਰ ਕਾਰਨ ਸੀ ਮੈਂ ਇਹ ਵੀ ਇਹ ਵੀ ਇੱਥੇ ਦੱਸਣਾ ਚਾਹਾਂਗਾ ਕਿ ਇਹ ਮੇਲਾ ਜਿਹੜਾ ਕraft ਮੇਲਾ ਜੋ ਹੈ ਉਹ ਲਗਾਇਆ ਜਾ ਰਿਹਾ ਸੀ ਜਿਸ ਨੂੰ ਵੇਖਣ ਵਾਸਤੇ ਲੋਕ ਇੱਥੇ ਪਹੁੰਚੇ ਸਨ ਇੱਥੇ ਕੁਝ ਲੋਕ ਇੱਥੇ ਮੌਜੂਦ ਨੇ ਜਾਂ ਜਿਹੜੇ ਬੌਂਸਰ ਉਹਨਾਂ ਨਾਲ ਵੀ ਗੱਲ ਕਰ ਲਿਆ ਸਰ ਇੱਕ ਮਤਲਬ ਹੈ ਕਿਸ ਤਰ੍ਹਾਂ ਮਤਲਬ ਕੋਈ ਤੇਜ਼ ਹਵਾ ਕਰਨ ਹੋਇਆ ਜਾਂ ਕੀ ਕੀ ਜਿਹੜੀ ਹੁਣ ਤੱਕ ਜਿਹੜੀ ਕੋਈ ਨਿਕਲ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਇਹ ਹਾਦਸਾ ਵਾਪਰਿਆ ਨੇਚਰਲੀ ਹੈ ਜੀ ਇਨਾ ਕੋਇਨਸੀਡੈਂਸੀ ਹੈ ਹਨੇਰੀ ਨੂੰ ਰਹੀ ਹੈ ਤੇ ਉਹਦੇ ਕਰਕੇ ਜਦੋਂ ਬਿਲਕੁਲ ਜਦੋਂ ਮੌਸਮ ਦਾ ਬਾਜ਼ਾਰ ਅੱਜ ਬਦਲਿਆ ਸੀ ਉਸ ਤੋਂ ਬਾਅਦ ਜਿਹੜਾ ਇਹ ਹਾਂ ਜੀ ਜੋ ਹਨੇਰੀ ਚੱਲੀ ਉਦੋਂ ਹੀ ਹੋਇਆ ਜੀ ਇਹ ਜਿਹੜੇ ਸ਼ਖਸ ਦੀ ਇਸ ਤਰ੍ਹਾਂ ਡੈਥ ਹੋਈ ਹੈ ਇਹ ਕੋਈ ਇੱਥੇ ਵਰਕਰ ਕੰਮ ਕਰਦਾ ਸੀ ਕਿ ਜਾਂ ਕੋਈ ਕੋਈ ਨਹੀਂ ਸਰ ਇੰਨਾ ਨਹੀਂ ਸਾਨੂੰ ਪਤਾ ਇਹ ਵੀ ਲੇਟ ਹੀ ਆਏ ਹਾਂ ਜੀ ਹਾਂ ਬਿਲਕੁਲ ਅਕਸਰ ਕੋਈ ਨਾ ਕੋਈ ਜਾਣਕਾਰੀ ਤਾਂ ਨਿਕਲ ਕੇ ਆਈ ਹੋਵੇਗੀ ਸਾਨੂੰ ਸਰ ਜੋ ਹੈ ਉਹਨਾਂ ਕੋ ਪਤਾ ਹੈ ਤੇ ਬਾ ਸਾਡਾ ਤੇ ਕੰਮ ਸਪੌਂਸਰਿੰਗ ਹੈ ਜੀ ਬਾਹਰ ਦੇ ਨਾਲ ਤੇ ਇਹ ਜਿਹੜਾ ਕੋਈ ਇਲੈਕਟ੍ਰੀਸ਼ੀਅਨ ਸੀ ਮੁੰਡਾ ਜਿਹੜਾ ਇੱਕ ਜ਼ਖਮੀ ਹੈ ਜਣਾ ਆਈ ਡੋਨਟ ਨੋ ਸਰ ਸਾਨੂੰ ਪਤਾ ਨਹੀਂ ਇਸ ਵਾਰੀ ਵੀ ਇਸ ਬਾਰੇ ਕੋਈ ਨਹੀਂ ਪਤਾ ਉਹ ਤਾਂ ਦੋ ਦੋ ਜਣਿਆਂ ਨਾਲ ਹੋਇਆ ਦੋ ਜਣੇ ਸੀਗਾ ਹਾਂਜੀ ਦੋ ਜਣੇ ਬਿਲਕੁਲ ਜੀ ਬਿਲਕੁਲ ਦੋ ਜਣੇ ਸੀ ਜਿਨ੍ਹਾਂ ਚੋਂ ਇੱਕ ਦੀ ਮੌਤ ਹੋ ਗਈ ਆਈ ਥਿੰਕ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜ ਪੰਗੂੜਾ ਉੱਤੇ ਆਣ ਪਿਆ ਇਹਨਾਂ ਦੇ ਤੇ ਕਿਵੇਂ ਕਿਵੇਂ ਹੋਈ ਇਹ ਸੜਕ ਤੇ ਨਾ ਅਸੀਂ ਕਿ ਅਸੀਂ ਉੱਥੇ ਅੰਦਰ ਹਜੇ ਐਂਟਰੀ ਹੋਏ ਆ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਇਹਨਾਂ ਦੇ ਉੱਪਰ ਪੰਗੂੜਾ ਆ ਨਾ ਪਿਆ ਵਾ ਇਹਨਾਂ ਦੇ ਨਾਲ ਨਿੰਦਰ ਕੁਮਾਰ ਤੇ ਕਲੀਜਪੁਰ ਤੇ ਰਹਿਣਾ ਮਲੇ ਇਹ ਇਹਨਾਂ ਨੂੰ ਇੱਥੇ ਕਿੱ데 ਲੈ ਲਾਉਂ। ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦਾ ਅੰਸ਼ਿਤ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ। ਉਹਨਾਂ ਨੇ ਮੇਡਮ ਮੇਡ ਗੱਡੀ ਦੇ ਵਿੱਚ ਪਾਇਆ। ਉਹ ਲੈ ਕੇ ਆਏ ਨੇ ਪਰ ਆਂਦੇ ਇਹਨਾਂ ਨੇ ਦਿੱਤ ਕਰ ਦਿੱਤਾ। ਹਾਂਜੀ ਤੇ ਜਿਹੜੇ ਮੇਲਾ ਦੇ ਤਰਬੰਦਕ ਨੇ ਉਹ ਨਾਲ ਹੀ ਇਹਨਾਂ ਨੂੰ ਕੋਈ ਕੁਛ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ। ਪਤਾ ਨਹੀਂ ਭਾਜੀ ਉੱਥੇ ਵੀ ਕੋਈ ਨਹੀਂ ਸੀ ਸਿਕਿਉਰਿਟੀ ਸੀ। ਉਹ ਮਦਦਗੀ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਚੱਲੋ ਕੱਢਿਆ। ਕੋਈ ਵੀ ਹੱਥ ਨਹੀਂ ਝੁਲਾਉਂਦਾ ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ ਕੋਈ ਨਾਲ ਨਹੀਂ ਆਇਆ ਕੋਈ ਕੁਛ ਨਹੀਂ। ਹਾਂ ਜੀ ਪਰਵਾਦ ਨੂੰ ਕਹਿੰਦੇ ਪਏ ਕੋਈ ਇਨਫੋਰਮ ਕੀਤਾ ਹੋਇਆ ਹੋ ਆ ਰਹੇ ਨੇ ਇਹਨਾਂ ਬ੍ਰਦਰ ਭਾਜੀ ਇਹਨਾਂ ਦੇ ਵਿਆਹ ਹੋਣ ਹੋਏ 3 ਜਰਮਿਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈ ਜੀ ਤੇ ਨਭਰਾਣੇ ਵਿਚਾਰਾ ਇੱਕ ਪੱਠੀ ਤੇ ਲੱਗਾ ਹੋਇਆ ਇੱਕ ਮਜ਼ਦੂਰੀ ਕਰਦਾ ਹੈ ਅਭੀ ਵੀ ਸਰ ਮਜ਼ਦੂਰੀ ਮਜ਼ਦੂਰੀ ਦੇ ਹਿਸਾਬ ਨਾਲ ਨਹੀਂ ਆ ਰਹੀ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਂ ਤਾਂ ਕਹਿੰਦਾ ਇਨਸਾਫ ਮਿਲ ਜੇ ਤਾਂ ਬਹੁਤ ਵਧੀਆ ਕੀਤਾ ਹੋਇਆ ਭਾਜੀ ਆ ਰਹੇ ਨੇ ਇਹ ਇਹ ਦੁਬਈ ਮੇਲਾ تھا ਸਰ ਅਚਾਨਕ ਮੌਸਮ ਖਰਾਬ ਹੋਆ ਔਰ ਇਹ ਟਾਵਰ गिर ਗਿਆ जी और पब्लिक ने हल्ला मचाया इसको उठाओ इसको उठाओ तो मैं भी भाग के आया देखा एक भैया के थोड़ी चोट लगी हुई थी उनको गाड़ी में डाल के लेके गए थोड़ा वो इसके नीचे आ गए थे जी थोड़ा से दबे हुए थे उठाया इसको और तब निकाला कौन थी वो मैं नहीं जानता भाई साहब यहाँ पे काम करने वाला था जहाँ ये ये मैं नहीं जानता अचानक हुआ ना सब कुछ तो मैंने उनका चेहरा भी नहीं देखा अच्छे से उनको तुरंत उठा और गाड़ी में डाल के ले गए दो लोग जी एक ही देखा मैंने

ਬਾਦ ਮੈਂ ਧਿਆਨ ਨਹੀਂ ਪੜਾ ਨਾ ਦੇਖਾ ਤੋ ਭਈਆ ਦਬੇ ਹੋਏ تھے ਇਹ ਜੀ ਗੁਰੂ ਨਾਨਕਪਾਰਕ ਦੇ ਵਿੱਚ ਨਾ ਕ્રાਫਟ ਮੇਲਾ ਲੱਗਾ ਜੀ ਇਥੇ ਇੱਕ ਨੰਨਾ ਬਣਾਈਆਂ ਸੀਗੀਆਂ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ ਜਿਹੜਾ ਬਰਜ ਖਲੀਫਾ ਦੀ ਐਫਲ ਟਾਵਰ ਵਗੈਰਾ ਦੀ ਅੱਜ ਨੇਰੀ ਆਉਣ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ जख्मी ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਕਿਦਾਂ ਡਿੱਗਿਆ ਕਿਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਉਹ ਕੋਈ ਵਜ੍ਹਾ ਉਹ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ ਪ੍ਰਮੁੱਖ ਬਖਲਾਫ ਕੋਰੋਨੀ ਕਾਰਵਾਈ ਕੀਤੀ ਜਾ ਰਹੀ ਬਿਲਕੁਲ ਕੀਤੀ ਜਾਏਗੀ ਪਰ ਉਹਨਾਂ ਦਾ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ ਕੋਈ ਨਹੀਂ ਜੀ ਉਹਨਾਂ ਦੇ ਸਾਡੇ ਕੋਲ ਸਾਰਾ ਡਾਟਾ ਹੁੰਦਾ ਇਦਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁਕਣੀ ਆਪਾਂ ਜੋ ਵੀ ਆ ਐਸ ਪਰ ਲਾ ਜੋ ਐਕਸ਼ਨ ਹੋਊਗਾ ਲਿਆ ਜਾਏਗਾ ਫਰਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆਂ ਜੀ ਵੀ ਫਰਸਟ ਏਡ ਇੱਥੇ ਸੀ ਮੇਲਾ ਕਰਉਂਦੇ ਆਂ ਫਰਸਟ ਏਡ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ ਇੱਥੇ ਜੀ ਸਾਰੀਆਂ ਪਰਮਿਸ਼ਨ ਲੈਣੀਆਂ ਪੈਂਦੀਆਂ ਨੇ ਇੱਥੇ ਮਤਲਬ ਇਹ ਮੇਲਾ ਪਬਲੀਕਲੀ ਖੁੱਲਦਾ ਹੀ ਸ਼ਾਮ ਨੂੰ ਆ ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ ਵੀ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ ਵੀ ਗੱਲ ਵੈਰੀਫਾਈ ਕਰਦਾ ਆ ਬਿਲਕੁਲ ਜਿਹੜੇ ਇਹਨਾਂ ਦੱਸਿਆ ਕਿ ਇੱਥੇ ਦੋ ਜਣਿਆਂ ਦੇ ਉੱਤੇ ਜਿਹੜਾ ਇਹ ਹਾਦਸਾ ਵਾਪਰਿਆ ਜਿਨ੍ਹਾਂ ਵਿੱਚੋਂ ਇੱਕ ਦੀ ਜੋ ਹੈ ਉਹ ਮੌਤ ਹੋ ਗਈ ਔਰ ਦੂਸਰਾ ਜਿਹੜਾ ਸਖਸ਼ ਹੈ ਉਹ ਗੰਭੀਰ ਜ਼ਖਮੀ ਹੋ ਗਿਆ ਹੈ ਔਰ ਇਸ ਵਕਤ ਜ਼ੇਰੇ ਇਲਾਜ ਹੈ ਔਰ ਮੈਂ ਦੱਸਣਾ ਚਾਹਾਂਗਾ ਕਿ ਡਾਕਟਰ ਜੋ ਹੈ ਜਿਹੜੇ ਇਸ ਇਹਨਾਂ ਦਾ ਇਲਾਜ ਕਰ ਰਹੀ ਸੀ ਉਹਨਾਂ ਨੇ ਵੀ ਦੱਸਿਆ ਕਿ ਸਾਡੇ 4 ਵਜੇ ਦੇ ਕਰੀਬ ਜਿਹੜੇ ਹੈ ਦੋ ਨੌਜਵਾਨਾਂ ਨੂੰ ਉਹਨਾਂ ਦੇ ਹਸਪਤਾਲ ਲੈ ਕੇ ਆਏ ਸਨ ਜਿਨ੍ਹਾਂ ਵਿੱਚੋਂ ਇੱਕ ਜਿਹੜਾ ਹੈ ਉਹ ਮ੍ਰਿਤਕ ਲਿਆਂਦਾ ਗਿਆ ਹੈ ਔਰ ਦੂਸਰੇ ਦਾ ਜਿਹੜਾ ਹੈ ਉਹ ਫਿਲਹਾਲ ਚੂਲੇ ਦੇ ਉੱਤੇ ਸੱਟ ਲੱਗੀ ਸੀ ਉਹ ਹੱਡੀਆਂ ਟੁੱਟੀਆਂ ਹੋਈਆਂ ਸੀ ਔਰ ਉਸ ਤੋਂ ਹਾਲੋ ਜਖਮੀਆਂ ਹੋਰ ਮੈਂ ਦੱਸਣ ਜਾਵਾਂਗਾ ਕਿ ਇਸ ਟਾਵਰ ਜੋ Eiffel Tower ਦਾ ਰੈਪਲੀਕਾ ਬਣਾਇਆ ਗਿਆ ਸੀ ਇਹ ਦੇ ਡਿੱਗਣ ਕਰਨ ਹੀ ਇਹ ਸਾਰਾ ਹਾਦਸਾ ਵਾਪਰਿਆ ਜਿਸ ਦੇ ਕਾਰਨ ਇਹ ਮੰਦਬਾਗੀ ਕੱਟਣ ਵਾਪਰੀ ਹੈ ਹੁਣ ਇਹ ਸਾਰੀ ਗੱਲ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਕਿਉਂ ਇਹ ਕਿਤੇ ਅਣਗੈਲੀ ਵਰਤੀ ਗਈ ਜਾਂ ਕੋਈ ਕੀ ਕਾਰਨ ਹੈ ਕਿ ਇਹ ਟਾਵਰ ਜੋ ਹੈ ਡਿੱਗਾ ਪਰ ਹਾਲੇ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਮੌਸਮ ਦਾ ਮિજાਜ ਬਦਲਿਆ ਤੇਜ਼ ਹਵਾ ਚੱਲੀ ਤੇਜ਼ ਹਨੇਰੀ ਚੱਲੀ ਜਿਸ ਤੋਂ ਬਾਅਦ ਜੋ ਹੈ ਇਹ ਟਾਵਰ ਡਿੱਗਿਆ ਜਿਸ ਬਾਅਦ ਇਹ ਹਾਦਸਾ ਵਾਪਰ ਗਿਆ ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਕਸਿੰਗ ਪੀਟੀਸੀ ਨਿਊਜ਼